ਜਗਰਾਵਾਂ ਦੀ ਮਸਜਿਦ ਵਿੱਚ ਰਹਿਣ ਵਾਲਾ ਮੌਲਵੀ, ਸ਼ਰ੍ਹਾ ਦਾ ਪਾਬੰਦ, ਅੱਜ ਨੇ ਇਸ਼ਕ ਦੀ ਨਮਾਜ਼ ਪੜ੍ਹੀ, ਬਾਬਾ ਜੀ ਦੇ ਦਰ ਤੇ ਆਇਆ। ਤਿੰਨ ਮੀਲ ਹੀ ਦੂਰ ਸੀ ਠਾਠ, ਪਰ ਕਦੇ ਭਾਗ ਨਾ ਜਾਗੇ। ਜਦੋਂ ਜਾਗੇ ਤਾਂ ਅਚਾਨਕ ਸੰਗਤ ਜਾ ਰਹੀ ਹੈ ਪੂਰਨਮਾਸ਼ੀ ਨੂੰ। ਮੌਲਵੀ ਪੁੱਛਦਾ ਵੀ ਕਿੱਥੋਂ ਆਏ ਹੋ ਤੇ ਕਿੱਧਰ ਜਾਣਾ ਜੀ? ਉਸ ਵੇਲੇ ਸਟੇਸ਼ਨ ਤੇ ਉਤਰ ਕੇ ਕੋਈ ਟਾਂਗਾ ਲੈਂਦਾ ਸੀ ਤੇ ਕੋਈ ਪੈਦਲ ਤੁਰਦਾ ਸੀ। ਲਾਈਨ ਦੇ ਨਾਲ ਨਾਲ ਕਿਤੇ ਮੌਲਵੀ ਪੁੱਛ ਬੈਠਾ ਵੀ ਕਿੱਧਰ ਜਾ ਰਹੇ ਹੋ ਤੁਸੀਂ? ਆਖਿਆ ਅੱਜ ਪੂਰਨਮਾਸ਼ੀ ਹੈ, ਬਾਬਾ ਜੀ ਦੇ ਦਰਸ਼ਨਾਂ ਨੂੰ ਜੀ ਕਰ ਆਇਆ, ਮੈਂ ਵੀ ਦੇਖਾਂ। ਜੇ ਵੱਡ ਭਾਗ ਹੋਵੇ ਵੱਡ ਮੇਰੇ, ਜਨ ਮਿਲਦਿਆਂ ਦਿਲ ਨਾ ਲਾਈਏ। ਜਿੱਦਣ ਸਮਝੋ ਸਾਡੇ ਭਾਗਾਂ ਦਾ ਸੂਰਜ ਚੜਿਆ, ਸਾਨੂੰ ਗੁਰਮੁਖਾਂ ਦਾ ਮੇਲ ਹੋ ਗਿਆ। ਜਿੱਦਣ ਸਾਡੇ ਭਾਗਾਂ ਦੇ ਸੂਰਜ ਨੂੰ ਸਾਡੇ ਪਾਪਾਂ ਦੇ ਬਦਲਾਂ ਨੇ ਲੁਕਾ ਲਿਆ, ਅਸੀਂ ਮਹਾਂਪੁਰਖ ਤੋਂ ਵਿਛੜ ਗਏ, ਦੂਰ ਹੋ ਗਏ। ਇਹਦਾ ਕੋਈ ਭਾਗਾਂ ਦਾ ਸੂਰਜ ਚੜਿਆ ਸੀ, ਨਾਲ ਤੁਰ ਪਿਆ। ਜਿਸ ਵੇਲੇ ਆ ਕੇ ਬਾਬਾ ਜੀ ਦਾ ਦਰਸ਼ਨ ਕੀਤਾ ਤੇ ਫਿਰ ਵਿਕ ਗਿਆ। ਸੰਗਤ ਤਾਂ ਪੁੰਨਿਆਂ ਤੇ ਆਈ ਸੀ, ਚਲੀ ਗਈ। ਇਸ ਦਾ ਨਿਤਨੇਮ ਹੈ, ਰੋਜ਼ ਜਾਣਾ ਤੇ ਰੋਜ਼ ਆਉਣਾ। ਇੱਕ ਦਿਨ ਝੋਲੀ ਅੱਡ ਖੜੋਤਾ, ਮੇਰੇ ਤੇ ਵੀ ਕਿਰਪਾ ਕਰੋ। ਕਿੱਥੋਂ ਆਏ ਜੀ? ਜਗਰਾਵਾਂ ਤੋਂ। ਕਿੱਥੇ ਰਹਿਣਾ? ਮਸਜਿਦ ਵਿੱਚ। ਕੌਣ ਹੈ? ਮੌਲਵੀ। ਕੁਰਾਨ ਪੜ੍ਹੀ ਜੀ? ਬੜਾ ਪੜ੍ਹਿਆ। ਇਤਨਾ ਪੜ੍ਹਿਆ ਕਿ ਇਲਾਕੇ ਦੇ ਲੋਕ ਮੈਥੋਂ ਆ ਕੇ ਮਤਲਬ ਪੁੱਛਦੇ ਹਨ। ਤੈਨੂੰ ਆਪ ਨੂੰ ਆਉਂਦਾ ਹੈ? ਇਹ ਤਾਂ ਤੁਸੀਂ ਜਾਣੋ, ਪਰ ਆਉਂਦਾ ਤਾਂ ਲੋਕੀ ਪੁੱਛਦੇ ਹਨ। ਕਹਿਣ ਲੱਗੇ ਫਿਰ ਅੱਜ ਸੁਣਾ। ਜਿਸ ਵੇਲੇ ਸੁਣਾਵਣ ਲੱਗਾ ਤਾਂ ਬਾਬਾ ਜੀ ਕਹਿਣ ਲੱਗੇ ਗਲਤ ਬੋਲ ਗਿਆ। ਫਿਰ ਬੋਲ, ਫਿਰ ਬੋਲਿਆ, ਠੀਕ ਨਹੀਂ ਬੋਲਿਆ ਮੌਲਵੀ, ਅੱਖਰ ਠੀਕ ਬਣਿਆ ਨਹੀਂ। ਮੌਲਵੀ ਨੇ ਆਖਿਆ ਜੀ ਉਮਰ ਹੋ ਗਈ ਹੈ ਸਾਰੀ, ਇਸੇ ਤਰ੍ਹਾਂ ਹੀ ਪੜ੍ਹਦੇ ਹਾਂ ਤੇ ਇਹੀ ਮਤਲਬ ਕੱਢਿਆ। ਬਾਬਾ ਜੀ ਕਹਿਣ ਲੱਗੇ ਫਿਰ ਨਹੀਂ, ਇੰਜ ਪੜ੍ਹ ਤੇ ਮਤਲਬ ਇਸ ਦਾ ਆ ਹੈ। ਜਿਸ ਵੇਲੇ ਪੜ੍ਹ ਕੇ ਤੇ ਮਤਲਬ ਵੀ ਚਾ ਦੱਸਿਆ ਤਾਂ ਚਰਨਾਂ ਨੂੰ ਲਿਪਟ ਗਏ। ਮੇਰੇ ਉੱਤੇ ਕਿਰਪਾ ਕਰੋ। ਬਾਬਾ ਜੀ ਕਹਿਣ ਲੱਗੇ ਸਾਡੇ ਘਰ ਦੀ ਕਿਰਪਾ ਤਾਂ ਬਈ ਆ ਹੈ। ਗੁਟਕਾ ਪਿਆ ਸੀ ਸੁਖਮਨੀ ਸਾਹਿਬ ਦਾ, ਝੋਲੀ ਪਾ ਦਿੱਤਾ, ਪੜ੍ਹਿਆ ਕਰ। ਐਡਾ ਨਿਤਨੇਮੀ ਹੋਇਆ ਸੁਖਮਨੀ ਦਾ, ਪੰਜ ਪਾਠ ਰੋਜ਼ ਕਰਿਆ ਕਰੇ, ਪੰਜ ਪਾਠ, ਮੁਸਲਮਾਨ ਹੋ ਕੇ।
ਮੁਸਲਮਾਨਾਂ ਦੀ ਮੀਟਿੰਗ ਹੋਈ, ਸਾਡੀ ਮਸੀਤ ਦਾ ਮੌਲਵੀ ਸੁਖਮਨੀ ਪੜ੍ਹਦਾ, ਕਾਫਰਾਂ ਦੇ ਜਾਂਦਾ, ਤੇ ਫਿਰ ਅਸੀਂ ਜਦੋਂ ਨਮਾਜ਼ ਪੜ੍ਹਦੇ ਹਾਂ ਸਾਡੇ ਅੱਗੇ ਖੜੋ ਕੇ ਪੜ੍ਹਦਾ। ਇਹਨੂੰ ਬਈ ਫਤਵਾ ਲਾਓ। ਫਤਵਾ ਲੱਗਾ ਵੀ ਜਾਂ ਕਾਫਰ ਛੱਡ ਜਿੱਥੇ ਜਾਣਾ ਤੇ ਜਾਂ ਮਸੀਤ ਛੱਡ। ਉਹਨੇ ਆਖਿਆ ਮਸੀਤ ਛੱਡੀ। ਮਸੀਤੋਂ ਉੱਠ ਕੇ ਕਿਰਾਏ ਦੇ ਮਕਾਨ 'ਚ ਜਾ ਬੈਠਾ ਕਿ ਸੁਖਮਨੀ ਨਾ ਛੱਡੀ। ਮੁਸਲਮਾਨ ਨੇ ਸੁਖਮਨੀ ਨਾ ਛੱਡੀ, ਸਿੱਖਾਂ ਨੇ ਛੱਡ ਦਿੱਤੀ। ਕਿਉਂ ਛੱਡੀ? ਕਿ ਸਿੱਖ ਨੂੰ ਆਨੰਦ ਹੀ ਨਾ ਆਇਆ, ਸਿੱਖ ਨੇ ਰਸ ਨਾ ਲਿਆ। ਰਸ ਕਿਉਂ ਨਾ ਲਿਆ? ਕਿ ਕਿਸੇ ਮਹਾਂਪੁਰਖ ਨੇ ਬਖਸ਼ੀਸ਼ ਨਾ ਕੀਤੀ। ਬਖਸ਼ੀਸ਼ ਕਿਉਂ ਨਾ ਹੋਈ? ਕਿ ਭਾਵਨਾ ਹੀ ਨਾ ਆਈ, ਕਦੇ ਸਿਦਕ ਹੀ ਨਾ ਬਣੀ। ਆਖਿਆ ਮਸੀਤ ਛੱਡ ਗਿਆ, ਅਜੇ ਵੀ ਰੋਜ਼ ਉੱਥੇ ਜਾਂਦਾ ਹੈ। ਸੋਚਿਆ ਕਿਸੇ ਤਰ੍ਹਾਂ ਇਸ ਨੂੰ ਰੋਕੋ, ਹੋਰ ਕੋਈ ਉਪਾਅ ਨਹੀਂ, ਚਾਰ ਬੰਦੇ ਰਸਤੇ ਵਿੱਚ ਬਹਿ ਜਾਓ, ਐਸਾ ਬਣਾ ਕੇ ਕੁੱਟੋ ਕਿ ਜਾਨ ਜੋਗਾ ਹੀ ਨਾ ਛੱਡੋ। ਰਾਤੀ ਆਉਂਦਾ ਦੇਰ ਨਾਲ, ਜਿਸ ਵੇਲੇ ਭੋਗ ਪੈਂਦਾ ਨੌ ਵਜੇ ਦੀ ਚੌਂਕੀ ਦਾ, ਉਸ ਵੇਲੇ ਪਰਤਦਾ। ਉਹ ਰਸਤਾ ਉਜਾੜ ਜਿਹਾ ਸੀ, ਆਮ ਰਸਤਾ ਨਹੀਂ ਸੀ। ਬਹਿ ਗਏ ਲੁਕ ਕੇ, ਭੋਗ ਪਿਆ, ਸੰਗਤ ਜਾਣ ਲੱਗੀ। ਬਾਬਾ ਜੀ ਨੇ ਤੱਕਿਆ, ਮੌਲਵੀ ਕਿੱਥੇ ਜਾਏਗਾ? ਜੀ ਘਰ ਜਾਵਾਂਗਾ। ਕਹਿਣ ਲੱਗੇ ਇੱਥੇ ਹੀ ਸੌਂ ਜਾ, ਹੁਣ ਘਰ ਕੀ ਜਾਏਗਾ, ਰਾਤ ਪਈ ਹੈ, ਸੌਂ ਜਾ ਇੱਥੇ, ਸਵੇਰ ਦਾ ਆਨੰਦ ਲੈ ਕੇ ਜਾਈਂ। ਸੱਤ ਵਜੇ ਲੰਮਾ ਪੈ ਗਿਆ। ਝਟ ਬਾਅਦ ਬਾਬਾ ਜੀ ਨੇ ਸੁਨੇਹਾ ਭੇਜਿਆ, ਅੱਛਾ ਮੌਲਵੀ ਤੂੰ ਜਾ, ਇੱਕ ਦਿਨ ਤਾਂ ਹੋਣੀ ਹੈ, ਜੋ ਹੋਣੀ ਹੈ ਅੱਜ ਹੋ ਲਵੇ, ਤੁਹਾਡੀਆਂ ਤੁਸੀਂ ਜਾਣੋ, ਮੈਨੂੰ ਨਹੀਂ ਪਤਾ ਇਸ ਗੱਲ ਵਿੱਚ ਕੀ ਰਾਜ਼ ਹੈ, ਪਰ ਮੇਰਾ ਤਾਂ ਇੱਕੋ ਹੀ ਧਰਮ ਹੈ, ਜੋ ਤੁਸੀਂ ਆਖੋ ਸਤ ਬਚਨ। ਜੇ ਜਾਣੇ ਤਾਂ ਸਤ ਬਚਨ। ਮੱਥਾ ਟੇਕਿਆ, ਤੁਰ ਪਿਆ। ਪੈਰਾਂ ਦਾ ਖੜਾਕ ਹੋਇਆ, ਉਹ ਤਿਆਰ ਬਰ ਤਿਆਰ ਹੋ ਗਏ, ਡਾਂਗਾਂ ਸੂਤ ਲਈਆਂ ਉਹਨਾਂ ਨੇ। ਉਹ ਆ ਰਿਹਾ ਜੀ ਬਈ, ਆਖਿਆ ਆਉਣ ਦੇ, ਲੁਕਿਆ ਰਹੋ ਝਾੜੀ ਦੇ ਓਹਲੇ। ਜਿਸ ਵੇਲੇ ਵਿਚਕਾਰ ਆ ਜਾਵੇ, ਦੋ ਉਧਰੋਂ ਤੇ ਦੋ ਇਧਰੋਂ ਪੈ ਜਾਓ, ਮੁੰਜ ਕਰ ਦਿਓ ਮਾਰ ਮਾਰ ਕੇ। ਮੌਲਵੀ ਵਿਚਾਰਾ ਅਣਭੋਲ ਤੁਰਿਆ ਆਉਂਦਾ ਆਪਣੇ ਰੰਗ ਵਿੱਚ। ਜਿਸ ਵੇਲੇ ਉਹਨਾਂ ਝਾੜੀਆਂ ਦੇ ਕੋਲ ਆਇਆ ਤੇ ਇਹਨਾਂ ਨੇ ਡਾਂਗਾਂ ਚੁੱਕੀਆਂ ਉਲਰੇ ਮਾਰਨ ਵਾਸਤੇ, ਤੇ ਪਿੱਛੋਂ ਆਵਾਜ਼ ਆਈ, ਕੱਲਾ ਨਹੀਂ ਜੇ।
ਮਤ ਕੱਲਾ ਸਮਝਣਾ। ਉਹ ਤਾਂ ਘਬਰਾ ਗਏ ਹੈ, ਇਹਦੇ ਨਾਲ ਪਿੱਛੋਂ ਕੋਈ ਪਹਿਰੇਦਾਰ ਹੈ। ਅਗਲੇ ਦਿਨ ਮੌਲਵੀ ਆਇਆ, ਕਿਉਂ ਮੌਲਵੀ ਫਿਰ ਕਿਵੇਂ ਗੁਜ਼ਰੀ? ਗਰੀਬ ਨਵਾਜ਼ ਇੰਜ ਹੋਈ, ਦੋ ਡਾਂਗਾਂ ਇਧਰੋਂ ਤੇ ਦੋ ਇਧਰੋਂ ਉਲਰੀਆਂ ਸਨ ਤੇ ਆਵਾਜ਼ ਆਈ ਠਹਿਰ ਜਾ, ਪਰ ਪਿੱਛੋਂ ਆਵਾਜ਼ ਆਈ ਕੱਲਾ ਨਹੀਂ ਜੇ। ਤੇ ਮੌਲਵੀ ਕੌਣ ਸੀ ਉਹ ਜਿਹਨੇ ਆਖਿਆ ਸੀ ਕੱਲਾ ਨਹੀਂ ਜੇ? ਰੋ ਕੇ ਕਹਿੰਦਾ ਤੁਹਾਡੇ ਬਿਨਾਂ ਹੋਰ ਕੌਣ ਹੋਏਗਾ?